Kabaddi, kabaddi, ਆ ਮੇਲਾ ਦੋਦੇ ਦਾ, ਪਰ ਸਾਹਮਣੇ ਸੂਰੇ ਵਾਲੀਆ ਦਵਿੰਦਰ ਭਲਵਾਨ ਆਹ ਧੱਕੇ ਦਿੰਦਾ ਤੁਰਿਆ ਆਉਂਦਾ। ਇੱਕ ਨੰਬਰ ਤਕੜਾ ਆਪਣੀ ਪਿੰਡ ਹੈ, ਸੰਤ ਬਾਬਾ ਲਛਮਣ ਦਾਸ ਦੀ ਕਹਿੰਦੇ ਧਰਤੀ ਹੈ, ਆਏ ਸਾਲ ਵੱਡਾ ਮੇਲਾ ਕਰਾਉਂਦੇ ਹੈ। ਲਓ ਭਲਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲੈ ਵੀ ਰੋਮੀ ਕਰ ਕੁਝ ਨਾ ਕੁਝ, ਲੈ ਵੀ ਰਾਮਗੜ੍ਹੀਓ ਕਰੋ ਕੁਝ ਨਾ ਕੁਝ। ਜੇ ਅੱਜ ਦੋਦੇ ਚ ਆਏ ਹੋ ਤੇ ਗੱਲ ਜੱਫਿਆਂ ਤੇ ਮੁੱਕੇ। ਆ ਰੋਮੀ ਮੇਰੇ ਮਿੱਤਰੋ, ਰਾਮਗੜ੍ਹੀਆ ਕਰਦਾ ਕੋਸ਼ਿਸ਼। Kabaddi, kabaddi, kabaddi. ਆ ਮੇਲਾ ਦੋਦੇ ਦਾ, ਪਰ ਸਾਹਮਣੇ ਸੂਰੇ ਵਾਲੀਆ ਦਵਿੰਦਰ ਭਲਵਾਨ ਆਹ ਧੱਕੇ ਦਿੰਦਾ ਤੁਰਿਆ ਆਉਂਦਾ। ਇੱਕ ਨੰਬਰ ਤਕੜਾ ਆਪਣੀ ਟੀਮ ਦੇ ਲਈ ਜੋ
ਫਿਰ ਵਾਧਾ ਹੈ ਕਿ ਕਰਤਾ ਕਹਿਰ ਚੋਬਰਾਂ ਨੇ, ਜਿਉਂ ਫੌਜ ਕਿਲੇ ਨੂੰ ਢਾਉਂਦੀ।
ਤੇ ਗੱਲ ਰਾੜੇ ਖੇਲੇ ਦੀ ਸਿੱਧੀ ਧੂੰ ਕਾਲਜੇ ਪਾਉਂਦੀ, ਕਰਤਾ ਕਹਿਰ ਚੋਬਰਾਂ ਨੇ, ਜਿਉਂ ਫੌਜ ਕਿਲੇ ਨੂੰ ਢਾਉਂਦੀ। ਆ ਭਲਵਾਨ ਹੈ, ਆਹ ਦਵਿੰਦਰ ਕਬੱਡੀ ਕਬੱਡੀ ਕਰਦਾ ਹੋਇਆ। ਸੂਰੇ ਵਾਲਾ ਪਿੰਡ ਹੈ, ਸੰਤ ਬਾਬਾ ਲਛਮਣ ਦਾਸ ਦੀ ਕਹਿੰਦੇ ਧਰਤੀ ਹੈ, ਆਏ ਸਾਲ ਵੱਡਾ ਮੇਲਾ ਕਰਾਉਂਦੇ ਹੈ ਬਾਈ ਕੇਵਲ ਵਰਗੇ ਤੇ ਬਾਈ ਗੁਰਪਿਆਰ ਵਰਗੇ। ਮੇਰੇ ਵੀਰੋ, ਆਹ ਦੁਨੀਆ 'ਚ ਗੱਲਾਂ ਹੁੰਦੀਆਂ, ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਕਬੱਡੀ ਭਲਵਾਨ ਦੀ ਪੈ ਗਈ ਹੈ।
ਭਲਵਾਨ ਮਿਹਰ ਦੀਨਾ, ਜੇ ਰੱਬ ਦੀ ਮਿਹਰ ਹੋ ਜੇ, ਬੰਦਾ ਆਣ ਕੇ ਫਿਰ ਭਲਵਾਨ ਬਣਦਾ। ਹੁਣ ਰਾਮਗੜ੍ਹ ਦੀ ਟੀਮ ਹੈ, ਚਾਰ ਜਾਫੀ ਤਿਆਰ। ਜਿੱਤਣ ਦੇ ਲਈ ਦੋਨੇ ਟੀਮਾਂ ਜ਼ੋਰ ਲਾ ਰਹੀਆਂ। ਕੌਣ ਜੱਫਾ ਲਾਊ ਖੇਡ ਮੈਦਾਨ ਵਿੱਚ? ਸਮਾਂ 30 ਸਕਿੰਟਾਂ ਦਾ। ਖਤਰੇ ਵਾਲੇ ਘੁੱਗੂ ਨੇ ਵੱਜ ਜਾਣਾ। ਆਓ ਜਦੋਂ ਟਾਈਮ ਹੋ ਗਿਆ, ਖਤਰੇ ਵਾਲਾ ਘੁੱਗੂ ਵੱਜ ਜਾਂਦਾ ਮੇਰੇ ਵੀਰੋ। ਆਓ ਦੂਸਰੇ ਪਾਸੇ ਸੰਦੀਪ ਤੇ ਇੱਕ ਪਾਸੇ ਭਲਵਾਨ, ਐਨ ਆਉਂਦਾ ਰੇਤਾ ਝਾੜਦਾ, ਐਨ ਆਉਂਦਾ ਹਵਾ ਨੂੰ ਗੰਢਾਂ ਦਿੰਦਾ। ਮੈਚ ਦੀ ਸਮਾਪਤੀ ਹੈ। ਜੇਤੂ ਟੀਮ ਸੂਰੇ ਵਾਲਾ।